ਚਵਨਪ੍ਰਾਸ਼ ਜਿਹੜਾ ਹੈ, ਉਹ ਆਂਵਲੇ ਦੇ ਨਾਲ ਬਣਿਆ ਹੈ। ਚਾਲੀ ਤੋਂ ਵੱਧ ਜੜੀ ਬੂਟੀਆਂ ਦੇ ਨਾਲ ਬਣਿਆ।
ਜੀ ਜੀ ਜੀ
ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ ਬੋਡੀ ਦੇ ਉੱਤੇ ਕੰਮ ਕਰਦੀਆਂ।
ਠੀਕ ਹੈ।
ਹਾਰਟ ਪ੍ਰੋਬਲਮ ਵਿੱਚ ਸਭ ਤੋਂ ਵੱਡਾ ਕੰਸਰਨ ਆਉਂਦਾ ਹੈ, ਹਾਰਟ ਦੇ ਉੱਤੇ ਓਵਰਲੋਡ ਹੋ ਜਾਂਦਾ ਹੈ ਪਾਣੀ ਦਾ, ਪਾਣੀ ਰੁਕਣ ਲੱਗ ਜਾਂਦਾ ਹੈ, ਬੋਡੀ ਹਾਰਟ ਦੇ ਉੱਤੇ ਲੋਡ ਪੈਂਦਾ ਹੈ। ਇਹਦੇ ਚ ਗੋਖਰੂ ਹੈਗਾ ਜਿਹੜਾ ਬੋਡੀ ਚੋਂ ਐਕਸਟਰਾ ਪਾਣੀ ਨੂੰ ਕੱਢਦਾ ਹੈ।
ਠੀਕ ਹੈ।
ਇਹਦੇ ਚ ਪੁਨਰਨਵਾ ਹੈਗੀ ਜਿਹੜੀ ਐਕਸਟਰਾ ਪਾਣੀ ਨੂੰ ਕੱਢਦੀ ਹੈ। ਉਹ ਸਾਰੀ ਜੜੀ ਬੂਟੀਆਂ ਵੀ ਹੈਗੀਆਂ ਜਿਹੜੀ ਹਾਰਟ ਨੂੰ ਪ੍ਰੋਟੈਕਟ ਕਰਦੀਆਂ। ਅਰਜੁਨ ਛਾਲ ਵੀ ਹੈਗੀ। ਇਹ ਜਦੋਂ ਅਸੀਂ ਜੜੀ ਬੂਟੀਆਂ ਦੇ ਨਾਲ ਇਹਨੂੰ ਬਣਾਇਆ ਹੋਇਆ ਹੈ, ਇਹ ਕੰਮ ਪੂਰੀ ਬੋਡੀ ਦੇ ਉੱਤੇ ਕਰਦਾ ਹੈ। ਸਪੈਸੀਫਿਕ ਅਗਰ ਅਸੀਂ ਇਹਨੂੰ ਕਹੀਏ ਕਿ ਇੱਕ ਚਮਚ ਖਾ ਲਈਏ ਤੇ ਹਾਰਟ ਠੀਕ ਹੋ ਜਾਏਗਾ, ਜਿਨ੍ਹਾਂ ਨੂੰ ਹਾਰਟ ਨੂੰ ਸਟਰੋਂਗ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਹੈ। ਜੇ ਤੁਹਾਨੂੰ ਸਟੰਟ ਪਾਉਣ ਵਾਸਤੇ ਕਹਿ ਦਿੱਤਾ ਹੈ ਤੇ ਫਿਰ ਗੁੱਗੁਲ ਤੇ ਇਹ ਇਹ ਜ਼ਿਆਦਾ ਬੈਟਰ ਰਿਜ਼ਲਟ ਦੇਣਗੇ ਚਵਨਪ੍ਰਾਸ਼ ਦੇ ਕੰਪੈਰੀਟਿਵਲੀ। ਅਗਰ ਤੁਹਾਨੂੰ ਲੱਗਦਾ ਮੈਨੂੰ ਹਾਰਟ ਦੀ ਬਿਮਾਰੀ ਨਾ ਹੋਵੇ, ਫਿਰ ਇਹ ਪੂਰਾ ਕਾਰਗਰ ਹੈ।